ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਹੈਗੇ ਜੀ ਇਸ ਟਾਈਮ ਨਾਸਿਕ, ਤੇ ਨਾਸਿਕ ਬਹੁਤ ਵਧੀਆ ਧੁੱਪ ਲੱਗੀ ਹੋਈ ਸੀਗੀ। ਮੈਂ ਕਿਹਾ ਚਲੋ ਵੀ ਅੱਜ ਗੱਡੀ ਧੋ ਦਿੰਦੇ ਆ। ਤੇ ਆ ਤਾਰਕ ਸਾਹਿਬ ਸਾਡੇ ਲੱਗੇ ਹੋਏ ਨੇ ਜੰਮੂ ਵਾਲੇ ਕਸ਼ਮੀਰੀ ਸਾਹਿਬ ਕੱਪੜਾ ਮਾਰਨ, ਤੇ ਮੈਂ ਲੱਗਿਆ ਹੋਇਆ ਪਾਣੀ ਮਾਰਨ। ਤੇ ਆ ਇੱਧਰ ਮੇਰੇ ਕੱਪੜੇ ਭਿਉਂਤੇ ਪਏ ਨੇ, ਆ ਕੱਪੜੇ ਭਿਉਂਤੇ ਹੋਏ ਨੇ, ਤੇ ਆ ਵੀ ਸਾਡੇ ਡਰਾਈਵਰ ਕੱਪੜੇ ਧੋ ਰਹੇ ਨੇ। ਤਾਰਕ ਸਾਹਿਬ, ਚੰਗੀ ਤਰ੍ਹਾਂ ਮਾਰੋ ਕੱਪੜਾ। ਤਾਰਿਕ ਸਾਹਿਬ ਨੂੰ ਅੱਜ ਗੱਡੀ ਧੋਣ ਲਾਇਆ ਹੋਇਆ ਸਵੇਰੇ ਸਵੇਰੇ। ਤਾਰਿਕ ਸਾਹਿਬ ਕਹਿੰਦੇ ਵੀ ਕਾਰਡ ਲਵਾ ਦੇ ਬਾਈ, ਜੋ ਮਰਜ਼ੀ ਕਰਾ ਲਾ। ਮੈਂ ਕਿਹਾ ਚੱਲ ਠੀਕ ਆ। ਅੱਜ ਸੂਰਜ ਬਹੁਤ ਵਧੀਆ ਲੱਗਿਆ ਹੋਇਆ ਜੀ, ਧੁੱਪ ਬਹੁਤ ਵਧੀਆ। ਮੈਂ ਕਿਹਾ ਵੀ ਕੱਪੜੇ ਕੁੱਪੜੇ ਧੋਨੇ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਆਪਾਂ ਹੁਣ ਚੱਲੇ ਆਂ ਜੀ ਲੋਡ ਲੈ ਕੇ ਤੇ ਮਸਾਣੇ ਦਾ ਨਾਸਿਕ ਤੋਂ, ਤੇ ਇੱਧਰ ਪੈਸੇ ਲੈਣ ਆਏ ਆਪਾਂ। GJ 06
गाड़ी नंबर 4 अंक बोलो।
5865। ਗੱਡੀ ਨੰਬਰ ਦੱਸ ਕੇ ਇੱਥੋਂ ਸਾਨੂੰ ਕੈਸ਼ ਮਿਲਦਾ, ਇੱਥੋਂ ਹੀ ਸਾਨੂੰ ਡੀਜ਼ਲ ਮਿਲਦਾ। ਤੇ ਇਹ ਬੰਦਾ ਸਾਨੂੰ ਕੈਸ਼ ਦਿੰਦਾ ਜੀ, 2000 ਰੁਪਈਆ ਹਰ ਚੱਕਰ ਦਾ ਕੈਸ਼ ਦਿੰਦਾ ਹੈ। तुम्हारा नाम क्या है? क्या नाम है? चंद्रशेखर है?
आदित्य पांडे। आदित्य पांडे।
आदित्य पांडे।
हाँ।
ये सेलमैन साहब हैं, सेलमैन कि मैनेजर? सेलमैन है ना, ये सेलमैन है पंप के। तो ਇਦੋਂ ਬਾਅਦ ਗੱਡੀ ਲੋਡ ਕਰਕੇ ਆਉਂਦੇ ਆਪਾਂ। ਹਾਂਜੀ ਦੋਸਤੋ, ਆਪਾਂ ਚੱਲੇ ਜੀ ਹੁਣ ਗੱਡੀ ਲੋਡ ਕਰਨ, ਤੇ ਇਹ ਮਿਲ ਗਿਆ ਆਪਣਾ ਤਾਰਿਕ ਸਾਹਿਬ। ਗੱਡੀ ਗੁੱਡੀ ਧਵਾਈ ਸੀਗੀ, ਕਹਿੰਦਾ ਵੀ ਚੱਲ ਬਾਈ ਰੋਟੀ ਇਕੱਠੇ ਖਾ ਕੇ ਫਿਰ ਚੱਲਦੀ। ਮੈਂ ਕਿਹਾ ਠੀਕ ਆ। ਹੁਣ ਰੋਟੀ ਖਾਂਦੇ ਆ ਜੀ। ਆਹ ਸਾਡਾ ਦੇਸੀ ਘਿਓ, ਤੇ ਰੋਟੀ 'ਚ ਅੱਜ ਖਾ ਰਹੇ ਜੀ ਦਾਲ। ਤੇ ਫਿਰ ਇਸ ਤੋਂ ਬਾਅਦ 'ਚ ਹੁਣ ਆਪਾਂ ਜਾਵਾਂਗੇ ਫੈਕਟਰੀ, ਫਿਰ ਗੱਡੀ ਲੋਡ ਕਰਕੇ ਫਿਰ ਆਪਾਂ ਜਾਵਾਂਗੇ ਅਹਿਮਦਾਬਾਦ ਮਸਾਣਾ। ਤੇ ਤੁਸੀਂ ਰੋਜ਼ ਜ਼ਰੂਰ ਬਲੌਗ ਆਪਣੇ ਦੇਖਿਆ ਕਰੋ, ਬਹੁਤ ਦੇਖਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਆਪਾਂ ਕੋਈ ਲੱਚਰਤਾ ਜਾਂ ਕੋਈ ਇੱਦਾਂ ਦੀ ਚੀਜ਼ ਨਹੀਂ ਦਿਖਾਉਂਦੇ ਹੈਗੇ, ਆਪਾਂ ਤਾਂ ਕੰਮ ਦੀਆਂ ਚੀਜ਼ਾਂ ਦਿਖਾਉਂਦੇ ਹਾਂ, ਹਨਾ। ਨਾਸਿਕ ਦੇ ਵਿੱਚ ਪਿਆਜ਼ ਦੇਖੋ ਕਿੰਨਾ ਸਸਤਾ ਹੈ, ਕਿੰਨਾ ਪਿਆਜ਼ ਪਿਆ। ਉਹ ਪਿਆਜ਼ ਛਿੱਲਣ ਲੱਗਿਆ ਹੋਇਆ ਇੱਕ ਭਾਈ ਸਾਹਿਬ।
ਉਹ ਨਾ ਦੱਸੀ, ਉਹ ਨਾ ਦੱਸੀ।
ਇੱਕ ਭਾਈ ਸਾਹਿਬ ਉਹ ਥੱਲੇ ਸੁੱਤੇ ਪਏ ਨੇ, ਉਹ ਕੁਰਸੀ ਤੋਂ ਗਿਰ ਗਿਆ। ਹੈਗਾ ਕੋਈ ਡਰਾਈਵਰ ਹੈ, ਪਰ ਸਾਡੀ ਕੰਪਨੀ ਦਾ ਨਹੀਂ, ਕਿਸੇ ਹੋਰ ਕੰਪਨੀ ਦਾ। ਗੱਡੀ ਤੋਂ ਗਿਰ ਗਿਆ, ਉਹ ਤੋਂ ਗੱਡੀ ਤੋਂ ਕਹਿੰਦਾ ਕੁਰਸੀ ਤੋਂ ਗਿਰ ਗਿਆ, ਦਾਰੂ ਪੀਤੀ ਹੋਈ ਆ। ਇਹ ਹੋਟਲ ਤੇ ਹੀ ਪਰਮਾਨੈਂਟ ਰੁਕਦੇ ਆ। ਤੇ ਹੁਣ ਖਾਣਾ ਲੈ ਕੇ ਆਉਂਦਾ, ਖਾਣਾ ਖਾ ਕੇ ਫਿਰ ਆਪਾਂ ਨਿਕਲਦੇ ਆ ਜੀ। ਲਓ ਜੀ, ਦਾਲ ਆ ਚੁੱਕੀ ਹੈ ਸਾਡੀ ਤੇ ਰੋਟੀਆਂ ਆਉਣੀਆਂ ਬਾਕੀ ਨੇ। ਆਹ ਨਾਲ ਸਾਡੇ ਬੈਠਾ ਤਾਰਿਕ ਸਾਹਿਬ ਕਸ਼ਮੀਰੀ।
ਓਏ ਨਹੀਂ ਦੇ ਵਿੱਚ ਬਾਹਰ।
ਉਹ ਤੇਰਾ ਭਲਾ ਹੋ ਜੇ। ਆਪਾਂ ਪਾਉਂਦੇ ਜੀ ਘੀ, ਘੀ ਪਾ ਕੇ ਫਿਰ ਰੋਟੀ ਖਾਂਦੇ ਆ ਜੀ, ਠੀਕ ਹੈ। ਓਕੇ ਜੀ, thank you, ਧੰਨਵਾਦ ਜੀ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਹੁਣ ਫੈਕਟਰੀ 'ਚ ਗੱਡੀ ਭਰਨ ਵਾਸਤੇ। ਤੇ ਗੱਡੀ ਆਪਣੇ ਅੰਦਰ ਐਂਟਰੀ ਕਰਤੀ, ਇੱਥੋਂ ਆਪਾਂ ਗੱਡੀ ਭਰਨੀ ਹੈ ਜੀ। ਤੇ ਗੱਡੀ ਭਰ ਕੇ ਆਪਾਂ ਨੇ ਜਾਣਾ ਜੀ ਅਹਿਮਦਾਬਾਦ ਦੇ ਕੋਲੇ ਮਸਾਣਾ, ਉੱਥੇ ਪਹੁੰਚਣਾ। ਤੇ ਹੁਣ ਆਪਾਂ ਗੱਡੀ ਲੋਡ ਕਰਨ ਆਏ ਹੋਏ ਹਾਂ ਜੀ। ਇੱਥੋਂ ਆਪਾਂ ਗੱਡੀ ਲੋਡ ਕਰਦੇ ਹਾਂ ਜੀ। ਆਹ ਗੱਡੀ ਲੱਗੀ ਹੋਈ ਆ, ਗੱਡੀ ਨਿਕਲੇਗੀ, ਫਿਰ ਇੱਥੇ ਆਪਣੀ ਗੱਡੀ ਲੱਗਣੀ ਹੈ ਲੋਡਿੰਗ ਵਾਸਤੇ। ਤੇ ਫਿਰ ਆਪਾਂ ਲੋਡ ਕਰਕੇ ਜਾਣਾ ਜੀ ਮਸਾਣਾ। ਇਹ ਹੈ ਜੀ ਫੈਕਟਰੀ ਜਿੱਥੋਂ ਆਪਾਂ ਲੋਡ ਕਰਦੇ ਹਾਂ ਜੀ। ਜਿਹੜਾ ਅਸੀਂ ਉੱਧਰੋਂ ਮਾਲ ਲੈ ਕੇ ਆਉਂਦੇ ਹਾਂ, ਆਹ ਉਹਦੇ ਵਿੱਚ ਆਹ ਥੈਲਿਆਂ ਦੇ ਵਿੱਚ ਹਵਾ ਜੀ ਭਰ ਕੇ ਲਾਉਂਦੇ ਨੇ ਇਹ। ਮੈਂ ਸੋਚਦਾ ਹੁੰਦਾ ਕਈ ਵਾਰੀ ਵੀ ਗਰਮੀਆਂ 'ਚ ਤੈਰਨ ਵਾਸਤੇ ਬਹੁਤ ਵਧੀਆ ਚੀਜ਼ ਆ ਇਹ। ਇਹ ਦੇਖੋ, ਇੱਥੋਂ ਇਹਦੇ ਹਵਾ ਨਿਕਲ ਜਾਂਦੀ ਆ। ਇਹ ਖਾਲੀ ਬੋਰੇ ਆਉਂਦੇ ਆ ਜੀ ਮਾਲ ਦੀ ਸੇਫਟੀ ਵਾਸਤੇ। ਇੱਥੋਂ ਆਪਾਂ ਲੋਡ ਕਰਨਾ ਹੈ ਜੀ ਮਾਲ। ਆਹ ਗੱਡੀ ਖਾਲੀ ਹੋ ਰਹੀ ਆ, ਇਹ ਗੱਡੀ ਖਾਲੀ ਹੋਏਗੀ, ਫਿਰ ਇਸ ਤੋਂ ਬਾਅਦ ਚੋਂ ਆਪਣਾ ਲੋਡਿੰਗ ਪੁਆਇੰਟ ਹੈ ਜੀ ਇਹ।
ਲਓ ਜੀ ਦੋਸਤੋ, ਗੱਡੀ ਆਪਣੀ ਲੋਡ ਹੋ ਗਈ ਹੁਣ, ਠੀਕ ਹੈ ਜੀ। ਇੱਧਰੋਂ ਵਾਪਸੀ ਆਪਣੇ ਆਹੀ ਖਾਲੀ ਕਰੇਟ ਜੇ ਜਾਂਦੇ ਹੁੰਦੇ ਨੇ। ਤੇ ਇਹ ਆਪਣੀ ਗੱਡੀ ਹੋ ਗਈ ਲੋਡ। ਤੇ ਹੁਣ ਆਪਾਂ ਰਾਤ ਨੂੰ ਇੱਥੋਂ ਨਿਕਲਾਂਗੇ ਜੀ। ਅੱਜ ਮੰਨ ਲਓ ਵੀ ਸਵੇਰੇ ਉੱਠ ਕੇ ਪਹਿਲਾਂ ਆਪਾਂ ਗੱਡੀ ਗੁੱਡੀ ਧੋਤੀ ਤੇ ਗੱਡੀ ਗੁੱਡੀ ਧੋ ਕੇ ਫਿਰ ਲੋਡ ਕਰਨ ਆਏ। ਉਧਰੋਂ ਇਹਨਾਂ ਦੇ ਵਿੱਚ ਰਿਮ ਆਉਂਦੇ ਨੇ ਤੇ ਇੱਧਰੋਂ ਖਾਲੀ ਇਹੀ ਜਾਂਦੇ ਨੇ ਮਸਾਣੇ ਦੇ। ਆਪਾਂ ਇਸ ਟਾਈਮ ਨਾਸਿਕ ਖੜ੍ਹੇ ਹਾਂ ਜੀ। ਗੱਡੀ ਇੱਕ ਉਹ ਵੀ ਆਪਣੀ ਕੰਪਨੀ ਦੀ ਆ ਗਈ। ਗੱਡੀਆਂ ਕਾਫੀ ਖੜ੍ਹੀਆਂ ਨੇ। ਇਹ ਲੋਡ ਹੋ ਗਈ ਹੁਣ। ਲੋਡ ਕਰਕੇ ਆਪਾਂ ਸ਼ਾਮ ਨੂੰ, ਰਾਤ ਨੂੰ 9 ਵਜੇ ਨਿਕਲਾਂਗੇ ਉਰੇ ਤੇ। 9 ਵਜੇ ਨਿਕਲ ਗਏ ਤੇ ਫਿਰ ਆਪਾਂ ਅੱਗੇ ਜਿੱਥੇ ਰੁਕਾਂਗੇ ਉੱਥੋਂ ਦਿਖਾਵਾਂਗੇ ਜੀ। ਲਓ ਵੀ ਦੋਸਤੋ, ਆਪਣੀ ਗੱਡੀ ਹੋ ਗਈ ਲੋਡ ਤੇ ਹੁਣ ਆਪਾਂ ਸ਼ਾਮ ਨੂੰ ਇੱਥੋਂ ਚੱਲਾਂਗੇ ਜੀ 9 ਵਜੇ ਰਾਤ ਨੂੰ।